ਅਸੀਂ ਜੀ ਇਸ ਵਕਤ ਖੜ੍ਹੇ ਆਂ ਜਿਹੜਾ ਲੁਧਿਆਣੇ ਏਰੀਏ ਦਾ ਬੰਨ੍ਹ ਵਾਲਾ ਏਰੀਆ ਆ, ਜਿੱਥੇ ਬੰਨ੍ਹ ਦੇ ਨਾਲ ਕਈ ਪਿੰਡ ਵਸੇ ਆ। ਹੜ੍ਹ ਜਿਹੜੇ ਹਾਲਾਤ ਬਣੇ ਨੇ ਹੜ੍ਹ ਦੇ, ਭਾਰੀ ਮੀਂਹ ਦੇ ਕਾਰਨ ਪੰਜਾਬ ਦੇ ਵਿੱਚ, ਜਿੱਥੇ ਇਹ ਲੁਧਿਆਣੇ ਦਾ ਏਰੀਆ ਆ ਰਿਹਾ ਆ। ਔਰ ਇਸ ਵਕਤ ਅਸੀਂ ਯੁਵਾ ਵਿਕਾਸ ਮੋਰਚਾ ਪੰਜਾਬ ਪ੍ਰਧਾਨ ਅਨੂ ਸਹੋਤਾ ਜੀ, ਅਸ਼ਵਨੀ ਸਹੋਤਾ ਜੀ ਦੇ ਨਾਲ ਵਿਜ਼ਿਟ ਕਰ ਰਹੇ ਹਾਂ। ਔਰ ਜਿਹੜਾ ਲੁਧਿਆਣੇ ਪਿੰਡ ਦਾ, ਲੁਧਿਆਣੇ ਦੇ ਨਾਲ ਲੱਗਦੇ ਜਿਹੜੇ ਪਿੰਡ ਆ, ਪਹਿਲਾਂ ਅਸੀਂ ਇੱਕ ਹੋਰ ਪਿੰਡ ਦੇ ਵਿੱਚ ਜਾ ਕੇ ਆਏ ਹਾਂ। ਕਿਹੜਾ ਪਿੰਡ ਹੈ? ਸਧਾੜਾ ਪਿੰਡ। ਉਸ ਪਿੰਡ ਨੂੰ ਜਿਹੜਾ ਰਸਤਾ ਆ, ਉਹ ਦੁਬਾਰਾ ਬਣਾਇਆ ਜਾ ਰਿਹਾ ਬੰਨ੍ਹ ਦੇ ਨਾਲ। ਔਰ ਦੱਸਣ ਮੁਤਾਬਕ ਲੋਕਾਂ ਦੇ ਵੀ ਕੱਲ੍ਹ ਇੱਥੋਂ ਜਿਹੜਾ ਪਾਣੀ ਆ ਦਰਿਆ ਦਾ, ਉਹ ਇੱਥੋਂ ਵਾਪਸ ਹੋ ਕੇ ਪਰਤਿਆ ਆ ਔਰ ਇਹ ਰਸਤਾ ਜਿਹੜਾ ਆ, ਉਹ ਬਣਾਇਆ ਜਾ ਰਿਹਾ। ਅਸੀਂ ਵਿਜ਼ਿਟ ਕਰ ਰਹੇ ਹਾਂ ਉਸ ਪਿੰਡ ਦੇ ਵਿੱਚ। ਇੱਥੋਂ 2-3 ਕਿਲੋਮੀਟਰ ਜਿਹੜਾ ਆ, ਉਹ ਪੈਦਲ ਚੱਲ ਕੇ ਅਸੀਂ ਦੇਖਣ ਜਾ ਰਹੇ ਹਾਂ ਕਿ ਲੋਕ ਕਿਹੜੀ ਕਿਹੜੀਆਂ ਚੀਜ਼ਾਂ ਦੇ ਜ਼ਰੂਰਤ ਆ ਲੋਕਾਂ ਨੂੰ। ਜਿਵੇਂ ਪਿਛਲੀ ਵਾਰ ਅਸੀਂ ਯੂਥ ਵੌਇਸ ਫਾਊਂਡੇਸ਼ਨ ਔਰ ਯੁਵਾ ਵਿਕਾਸ ਮੋਰਚਾ ਵੱਲੋਂ ਰਾਸ਼ਨ, ਦਵਾਈਆਂ ਔਰ ਜਿਹੜੀ ਜਿਹੜੀ ਵੀ ਚੀਜ਼ ਲੋਕਾਂ ਨੂੰ ਸਹੂਲਤ ਚਾਹੀਦੀ ਸੀ, ਉਹ ਦਿੱਤੀ ਗਈ ਆ।
ਗੱਡੀ ਗੁੱਡੀ ਔਖੀ ਲੰਘਦੀ।
ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਅੱਜ ਤੁਸੀਂ ਦੇਖ ਰਹੇ ਆ ਕਿ ਅੱਜ ਯੁਵਾ ਵਿਕਾਸ ਮੋਰਚਾ ਪੰਜਾਬ ਦੀ ਜਿੰਨੀ ਟੀਮ, ਯੂਥ ਵਾਇਸ ਫੈਡਰੇਸ਼ਨ ਦੀ ਜਿੰਨੀ ਟੀਮ ਜਿਹੜੀ ਅੱਜ ਹੜ੍ਹ ਪੀੜਤ ਪਰਿਵਾਰਾਂ ਦੇ ਕੋਲ ਪਹੁੰਚ ਰਹੀ ਆ ਔਰ ਅੱਜ ਜਲੰਧਰ ਦੇ ਏਰੀਏ ਦੇ ਵਿੱਚ ਚੱਲਦੇ ਸਤਲੁਜ ਦਰਿਆ ਦੇ ਬੰਨ੍ਹ ਦੇ ਉੱਤੇ ਅਸੀਂ ਖੜ੍ਹੇ ਆ, ਜਿਸ ਦੇ ਨਾਲ ਸਾਡੇ ਅਸ਼ਵਨੀ ਸਹੋਤਾ ਜੀ, ਸਾਡੇ ਨਾਲ ਅਮਨਦੀਪ ਢੰਡਾ ਜੀ, ਪੰਚ ਸਾਹਿਬ, ਸਾਡੇ ਨਾਲ ਰਾਣਾ, ਡਾਕਟਰ ਰਾਣਾ ਜੀ ਔਰ ਜਿੰਨੀ ਵੀ ਸਾਡੀ ਟੀਮ ਸਾਰੀ ਆ ਜਿਹੜੀ ਅੱਜ ਵੱਖ-ਵੱਖ ਪਿੰਡਾਂ ਦੇ ਵਿੱਚ ਘੁੰਮਦੇ ਹੋਏ ਹੜ੍ਹ ਪੀੜਤਾਂ ਦੀ ਪੂਰੀ ਜਿਹੜੀ ਸਰਵੇ ਕਰ ਰਹੀ ਆ। ਔਰ ਜਿਸ ਤਰ੍ਹਾਂ ਅਸੀਂ ਅੱਜ ਸੰਗੋਵਾਲ, ਇੱਕ ਖਹਿਰਾ ਬੇਟ ਔਰ ਸਾਧੜਾ, ਪੁਆਧੜਾ, ਸਾਰਾ ਪਿੰਡ ਜਿਹੜਾ ਜੋ ਕਿ ਦਰਿਆ ਦੇ ਨਾਲ ਲੱਗਦਾ ਲੱਗਦਾ ਸਾਰੇ ਵਿਜ਼ਿਟ ਕੀਤੀ ਆ ਔਰ ਜਿਸ ਦੇ ਵਿੱਚ ਮਹਾਰਾਜ ਦੀ ਕਿਰਪਾ ਦੇ ਨਾਲ ਪਾਣੀ ਦਾ ਸਤਰ ਜਿਹੜਾ ਘਟ ਰਿਹਾ ਔਰ ਜਿਹੜੀ ਵੀ ਇਹਨਾਂ ਨੂੰ ਖਾਣ ਵਾਲੀ ਚੀਜ਼ ਸਮੱਗਰੀ ਸੀ ਜਿਹੜੀ ਉੱਥੇ ਤੱਕ ਪਹੁੰਚਾਈ ਗਈ। ਔਰ ਖਾਸ ਕਰ ਮੈਂ ਆਪਣੇ ਭੈਣਾਂ ਨੂੰ, ਵੀਰਾਂ ਨੂੰ, ਸਾਰਿਆਂ ਨੂੰ ਬੇਨਤੀ ਕਰਦਾ ਕਿ ਆਓ ਵੱਧ ਚੜ੍ਹ ਕੇ ਆਪਾਂ ਜਿਹੜਾ ਆਪਣੀ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਇਹਨਾਂ ਪਰਿਵਾਰਾਂ ਦੀ ਸਹਿਯੋਗ ਕਰੀਏ। ਮੈਂ ਸਾਰੇ ਹੀ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਯੁਵਾ ਵਿਕਾਸ ਮੋਰਚਾ ਤੇ ਯੂਥ ਵਾਇਸ ਫੈਡਰੇਸ਼ਨ ਦੀ ਟੀਮ ਵੱਲੋਂ ਜਲੰਧਰ ਦੇ ਨਾਲ ਲੱਗਦੇ ਦਰਿਆ ਏਰੀਏ, ਜਿਨ੍ਹਾਂ ਵਿੱਚ ਹੜ੍ਹ ਪੀੜਤਾਂ ਦੀ ਮਦਦ ਕੀਤੀ ਗਈ ਹੈ, ਉਹਨਾਂ ਨੂੰ ਜ਼ਰੂਰਤ ਦਾ ਰਾਸ਼ਨ ਦਾ ਸਮਾਨ ਵੀ ਦਿੱਤਾ ਗਿਆ ਔਰ ਉਹਨਾਂ ਦਾ ਹਾਲ ਚਾਲ ਵੀ ਪੁੱਛਿਆ ਗਿਆ ਵਾ। ਪਰ ਤਕਰੀਬਨ ਹੁਣ ਜਦੋਂ ਯੁਵਾ ਵਿਕਾਸ ਮੋਰਚਾ ਨੇ ਹੜ੍ਹ ਪੀੜਤਾਂ ਦਾ ਹਾਲ ਚਾਲ ਪੁੱਛਿਆ ਔਰ ਪਤਾ ਲੱਗਾ ਕਿ ਤਕਰੀਬਨ ਪਾਣੀ ਹੁਣ ਜਿਹੜਾ ਥੋੜ੍ਹਾ ਥੱਲੇ ਲੈਵਲ ਤੇ ਆ ਚੁੱਕਾ ਵਾ, ਪਰ ਫਿਰ ਵੀ ਮੈਂ ਪੰਜਾਬ ਸਰਕਾਰ ਨੂੰ ਔਰ ਪੰਜਾਬੀਆਂ ਨੂੰ ਔਰ ਖਾਸ ਕਰ NRI ਭਰਾਵਾਂ ਨੂੰ ਇਹ ਜ਼ਰੂਰ ਬੇਨਤੀ ਕਰਨਾ ਚਾਹਾਂਗਾ ਕਿ ਤੁਸੀਂ ਆਪਣੀ ਨੇਕ ਕਮਾਈ ਦੇ ਵਿੱਚੋਂ ਜਿੰਨਾ ਵੀ ਜ਼ਿਆਦਾ ਹੋ ਸਕਦਾ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾਵੇ, ਖਾਸ ਕਰ ਰਾਸ਼ਨ ਦੀ, ਕਿਉਂਕਿ ਇਸ ਕੁਦਰਤੀ ਮਾਰ ਦੇ ਵਿੱਚ ਅਸੀਂ ਆਪਸੀ ਭਾਈਚਾਰਾ ਇਕੱਠਾ ਹੋ ਕੇ ਹੀ ਇਹਨਾਂ ਦੀ ਸਹਾਇਤਾ ਕਰ ਸਕਦੇ ਹਾਂ। ਜੈ ਭੀਮ, ਜੈ ਭਾਰਤ।